ਲੈ ਪੈਂਟਾਂ ਸਵਾਉਣ ਤੇ ਉਹ ਸਾਰਾ ਦਿਖਾਵਾਂ ਕਿੱਥੋਂ ਸਵਾਈਆਂ ਤੇ ਕੀ ਕੱਪੜਾ ਤੇ ਕਿੱਥੋਂ ਸਵਾਉਨੇ ਆ।
ਓਏ ਉਤਰ ਗਿਆ, ਉਹ ਉਤਰ ਗਿਆ ਨਾ।
ਉਹ ਬੰਦੇ ਆ ਗਿਆ।
ਤੇਰੇ ਵੀ ਹੈਗਾ ਵਾ ਇੱਕ, ਕਿੱਦਣ ਲੈ ਕੇ ਆਈ ਚਾਰ ਲੱਖ, ਚੇਤਾ ਕਰ ਲਾ।
ਕਿੱਧਰ ਆ?
ਵਧੀਆ ਚੱਲਦਾ ਪਿਆ, ਹੋਰ ਚੱਲੀ ਜਾਂਦਾ।
ਇਧਰਲੀ ਛੱਡ ਦੇ ਪਰਲੀਆਂ ਬੰਦ ਕਰ। ਜਿਵੇਂ ਰਾਜਾ ਕਹਿੰਦਾ ਉਵੇਂ ਕਰ ਦੇ।
ਚਲੀਏ।
ਮੈਂ ਰਾਤ ਜਦੋਂ ਮੈਂ ਕੁੱਤੇ ਭੇਜੇ ਤਾਂ ਛੇ ਨਹੀਂ ਲੱਗਦੇ ਆਹ ਕੁੱਤੇ ਨੂੰ ਵੀ ਮੈਂ ਲੜਾਈ ਨਾ ਮਨ ਰਾਤੀ ਚ ਨਾ ਕੁੱਤਾ ਇੱਕ ਹੋਰ ਲੈ ਕੇ ਆਉਣਾ ਵਾ।
ਕਿਹੜੇ ਲੈ ਕੇ ਆਉਣਾ ਇੱਕ ਹੋਰ?
ਇਦਾਂ ਦਾ ਲੈ ਕੇ ਆਉਣਾ ਤੇਰਾ ਬੰਦਾ ਮੰਨੇ ਕੁੱਤੇ। ਬਾਕੀ ਕੁੱਤੇ ਕੋਠੇ ਤੇ ਰੱਖੇ ਆ ਨਾ ਬਸ।
ਹੂੰ
ਬਹੁਤ ਵਧੀਆ ਆਹੋ, ਇਹਨੂੰ ਤੇ ਛੱਡਿਆ, ਇਹਨੂੰ ਨਾ ਕੱਲੀ।
ਨਹੀਂ, ਬਾਕੀ ਮੈਂ ਦੋ ਅੰਦਰ ਆ, ਬਿੱਲੀ ਤੇ ਇੱਕ ਹੋਰ ਛੋਟਾ ਜਿਹੜਾ ਕੱਲ ਲਿਆ ਤੇ ਬਾਕੀ ਅੰਦਰ ਵਾ। ਚਲੋ
ਸਾਲਾ ਪੈ ਗਿਆ ਫੀਡ ਖਾਂਦੀ ਦਾ ਪਾਣੀ ਪਾਇਆ ਬਾਹਰ। ਮੈंने ਇਹਨੂੰ ਕਰ ਦਵਾਂ ਯਾਰ, ਹਲੇ ਇਹਨੂੰ ਕਰਦੀ ਅੰਦਰ ਖਾ ਲਵੇ ਤੇਰੀ ਮਾੜਾ ਜਿਹਾ।
ਉਹ ਖਲੋਤਾ ਉੱਥੇ।
ਫਿਰ ਇਹ ਸਿੱਧੇ ਲਹੂ ਵਾਹੁੰਦੀ ਜ਼ਿਆਦਾ, ਉਹ ਲਹੂ ਵਾਹੁੰਦੇ ਨਹੀਂ ਸਿੱਧੇ। ਇਹਨੂੰ ਇਹਨੂੰ ਪਾ ਦੇ, ਇਹਨੂੰ ਪਾ ਦੇ।
ਚਲੋ ਉੱਠੋ, ਆਪਾਂ ਚੱਲੀਏ। ਜੂਲੀ ਬੜੀ ਸਾਫ਼ ਲੱਗਣ ਦੀ।
ਨਾ ਹੋਏ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਤਾਂ ਇਦਾਂ ਵਾ। ਮੈਂ ਇੱਕ ਬੂਹਾ ਲਾ ਮਾੜਾ ਇੱਕ ਵਾਰੀ ਨਾ ਉਹ ਕਰ ਦਵਾਂ, ਮੈਂ ਬਾਥਰੂਮ ਬੂਥਰੂਮ ਤੇਰੇ ਕਰ ਲੈਣਾ, ਇੱਕ ਵਾਰੀ ਕੱਢਾਂ ਬਾਹਰ ਵਿਹੜੇ 'ਚ।
ਮੈਂ ਉਹ ਤਾਂ ਤੈਨੂੰ ਕਿਹਾ। ਤੇ ਬਾਕੀ ਅੱਜ ਦਾ ਵਲੋਗ ਆਪਣਾ ਹੈਗਾ, ਅੱਜ ਆਪਾਂ ਚੱਲੇ ਪੈਂਟਾਂ ਸਵਾਉਣ ਤੇ ਉਹ ਸਾਰਾ ਦਿਖਾਵਾਂ ਕਿੱਥੋਂ ਸਵਾਈਆਂ ਤੇ ਕੀ ਕੱਪੜਾ ਤੇ ਕਿੱਥੋਂ ਸਵਾਉਨੇ ਆ। ਆ ਫੜੀ
ਅਗਲੀ ਨਹੀਂ ਜਾਣਾ।
ਜਾਣਾ ਜਾਣਾ ਆ ਹੀ ਜਾਵੇ ਮੇਰੇ ਕੋਲ।
ਉਹਨੂੰ ਕਹਾ ਜਾ। ਪੰਪ ਮੱਕੇ ਮਾਰਾਂ ਨਹੀਂ, ਪੰਪ ਤੱਕ ਮੈਂ ਪਹੁੰਚੇ ਹੀ ਹੈ। ਕਰਨ ਕੀ ਟਾਈਮ ਪਿਆ?
ਪਤਾ ਨਹੀਂ ਕੁਛ ਕਰਨ ਦੇ ਆ।
ਉਹਨਾਂ ਦਾ ਵੀ ਨੌ ਸੌ ਰੁਪਈਆ ਮਰਿਆ ਕਿੰਨਾ ਦਾ ਸਗੋਂ ਲੈਣਾ।
ਗੱਲਾਂ ਹੀ ਬੜੀਆਂ ਹੁੰਦੀਆਂ। ਨੌ ਸੌ ਮਰ ਗਿਆ ਭੈਣ ਚ ਲੋਕਾਂ ਦੇ ਲੱਖ ਨੌ ਲੱਖ ਮਰਦੇ ਕੋਈ ਨੌ ਦਸ ਲੱਖ ਨੌ ਸੌ।
ਉਹ ਗੇਮਾਂ ਜੀਆਂ ਭਰਾਵਾ ਖੇਲਦੇ ਆ ਉਹਦੇ ਵਿੱਚ।
ਉਹ ਆ ਜਾ।
ਉਹ ਖੁਸ਼ ਨੂੰ ਫੋਨ ਲਾਉਣਾ ਸੀ।
ਇਹ ਕੋਈ ਦਿਨ ਟੱਟੀ ਵੱਧ ਆ ਜੇ ਤੇ ਨਿਕਲਣਾ ਬਿਮਾਰ ਹੋ ਗਿਆ।
ਚੱਲ ਕੋਈ ਨਾ।
ਜਿੱਦਾਂ ਸਾਡਾ ਡਾਕਟਰ ਹੈ, ਉਹ ਡਾਕਟਰਾਂ ਦਾ ਨੇ ਕੋਰਸ ਕੀਤਾ ਹੈ।
ਹੂੰ, ਸ਼ੁਕਰ ਇਹਨੇ ਕੀਤਾ ਹੁੰਦਾ ਨੇ, ਧੱਕੇ ਨਾਲ ਦਵਾਈਆਂ ਦਈ ਜਾਣੀਆਂ ਸੀ।
ਇਹਨੇ ਆਹ ਨਹੀਂ, ਤੂੰ ਇਹ ਕੀ ਮੈਨੂੰ ਥਰਮਾਮੀਟਰ ਚੈੱਕ ਕਰ, ਕਾਹਦੇ ਨਾਲ ਚੈੱਕ ਕਰਕੇ ਆਇਆ? ਚੱਲ ਦੱਸ, ਡਾਕਟਰ ਕੁੱਤਾ ਬਿਮਾਰ ਆ, ਦੱਸ ਕੀ ਚੈੱਕ ਕਰਕੇ ਆਇਆ ਉਹਦਾ, ਮੈਨੂੰ ਪਤਾ ਲੱਗੇ।
ਦੱਸ ਕਰ ਨੇ ਕਿੱਥੇ
ਚਾ
ਕਿਵੇਂ ਵੇਖ ਕੀ ਕਹਿ ਦਿੰਨਾ ਵਾ।
ਯਾਰ ਮੇਰੇ ਨਾਲ ਕੋਈ ਐਮਬੀਬੀਐਸ ਭਾ ਕੇ ਗੱਲ ਕਰਾਓ ਕਿ ਮੈਂ ਇਦਾਂ ਤੁਹਾਡੇ ਵਰਗੇ ਨਾਲ ਗੱਲ ਕਰਨੀ ਤੇ ਫਿਰ ਮੇਰਾ ਫਾਇਦਾ ਕੀ ਡਿਗਰੀਆਂ ਦਾ?
ਹਾਂ ਓਹੋ,
ਚਾਦ ਨੇ ਜਾਣਾ ਵਾ, ਉਹ ਜਾਣਾ ਨਹੀਂ ਕਿਉਂਕਿ ਉਹਦੇ ਬਾਪੂ ਨੇ ਕਹਿ ਦੇਣਾ ਹੀ ਅੱਜ।
ਉਹ ਸਾਡੇ ਵਾਲੇ ਕੁੱਤੇ ਨੇ ਤਿੰਨ ਡੱਟ ਕੇ ਨੇ, ਉਹ ਵੀ ਕਹਿਣਾ ਬਿਮਾਰ ਆ।
ਇਹ ਸੁੱਖੇ ਕਹਿੰਦੇ ਮੇਰੇ ਤੋਂ ਰੱਖਿਆ ਕੋਈ ਓਏ।
ਨਹੀਂ, ਇਹਨਾਂ ਕੋਲ ਦੂਜਾ ਵਾ ਘਰ ਵਾਲਾ ਹੀ।
ਉਹ ਅੱਛਾ, ਦੇਸੀ ਕਰੇ ਉਹ ਵਾਲੇ।
ਆ ਦੇਸੀ ਆ। ਆ ਦੱਸਾਂ ਕਦੇ ਕਿਹੜਾ ਵਾ ਹੈ,
ਅੱਛਾ,
ਟੌਪ ਦਾ ਕੁੱਤਾ ਰੱਖਿਆ। ਲੈ ਲਓ ਤੀ ਦਾ ਫੋਨ ਆ ਗਿਆ। ਹਾਂਜੀ
ਖੁਸ਼ ਮਤਲਬ।
ਹਾਂ
ਹੈਲੋ,
ਹਾਂਜੀ
ਉਹ ਸ਼ੋਰੂਮ ਆ ਭਾਜੀ, ਸ਼ੋਰੂਮ ਫੜਾ ਦਾ।
ਹਾਂਜੀ
ਮੈਂ ਤਾਂ ਹੀ ਤੈਨੂੰ ਫੋਨ ਲਾਇਆ ਸੀ ਜਦੋਂ ਤੁਰ ਲੱਗੇ।
ਹੈਂ,
ਉਹ ਨਹੀਂ, ਉਹ ਸੁੱਖੇ ਨਾਲ ਹੀ ਇੱਥੋਂ।
ਉਹ ਮੈਂ ਸ਼ੋਰੂਮ ਆ ਗਿਆ ਵਾ। ਆਇਆ ਹੋਇਆ ਆਇਆ, ਕਹਿੰਦਾ ਏਦਾਂ ਏਦਾਂ, ਮੈਂ ਆਪਾਂ ਆਪੇ ਗੱਲ ਕਰੂੰਗਾ।
ਲੈ ਵੀ ਸਾਰਾ ਵਲੌਗ ਬਣਾ ਕੇ ਲਿਆਉਣਾ ਅੱਜ ਪੈਂਟਾਂ ਦੇ, ਕਿੱਥੋਂ ਪੈਂਟਾਂ ਸਵਾਈ ਦੀਆਂ।
ਹੂੰ
ਤੇ ਆਪਾਂ ਚੱਲਿਆ ਕੋਟਕਪੂਰੇ ਤੇ ਬਾਕੀ ਸਾਰਾ ਵਲੌਗ ਬਣਾ ਦੇਣਾ ਅੱਜ।
ਹੂੰ ਹਾਂ,
ਸਹੀ ਆ ਨਾ ਇੰਦਰ?
ਪਤਾ ਮੈਨੂੰ ਨਹੀਂ ਮੰਨਦੀ ਇਹ ਗੱਲ, ਮੈਨੂੰ ਪਤਾ ਇਹ ਚੀਜ਼, ਮੈਂ ਤਾਂ ਮੈਂ ਮੈਂ ਸਿਰ ਤਾਂ ਹੀ ਨਹੀਂ ਲੜਾਇਆ, ਮੈਨੂੰ ਪਤਾ ਇਸ ਚੀਜ਼ ਦਾ। ਹਾਂ ਓਕੇ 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 ਓਕੇ।
ਉਹ ਤਾਂ ਚੱਲ ਇਹਦੇ ਵਿੱਚ ਹੀ ਰਹਿਣਾ ਵਾ।
ਕਿਹੜੇ ਅੰਦਰ?
ਉਹ ਲਵਲੀ ਉਹ ਨਹੀਂ, ਤੇਰੀ ਤੋਂ ਮੈਂ ਗੱਲ ਕਰਨ ਦਿਆ ਵਾ।
ਉਹ ਤੂੰ ਫੋਰ ਸਕਾਰਪੀਓ ਪੁੱਛ, ਦੂਜੀ ਪੁੱਛੀ ਆ।
ਕਿੱਦਾਂ ਉਸਤਾਦ? ਕਿੱਦਾਂ ਭਾਜੀ? ਕਿੱਦਾਂ ਵੀਰ ਜੀ?
ਪਹਿਲੇ ਹੀ ਆ ਗਿਆ ਕੁਛ।
ਚੱਲ ਵੀ ਚਲੀਏ।
ਉਹ ਸਾਲੀ ਪੀ ਪੀ ਕੀ ਕਰਦੀ ਆ?
ਉਹ ਤੇ
ਉਹਦੇ ਸਵੇਰ ਦੇ ਵੱਡ ਭਰੇ।
ਇਹ ਲਾ ਵੇਖ ਚ ਸ਼ੇਰ ਹੀ
ਲੈ ਵੀ ਡਰਾਈਵਰ ਕੀਤਾ ਹੀ ਚੇਂਜ।
ਕਦੋਂ ਭਾਜੀ ਆਉਣਾ?
ਬਾਕੀ ਹੁਣ ਆਪਾਂ ਪਹਿਲਾਂ ਜਾਣਾ ਸੁਲਤਾਨਪੁਰ, ਸੁਲਤਾਨਪੁਰੋਂ ਹੋ ਕੇ
ਭਾਜੀ ਬੜਾ
ਗੋਲੀ ਨੂੰ ਲੈ ਕੇ ਜਾਣਾ ਨਾ।
ਨਾ।
ਪੱਕਾ ਭਾਜੀ ਕਰਿਓ ਅੱਜ, ਪਤਾ ਕਿੱਦਾਂ, ਨਹੀਂ ਤੇ ਫਿਰ ਬੱਸੇ ਆਪਣਾ ਬੰਦਾ ਹੁੰਦਾ ਨਹੀਂ।
ਬਸ ਭਾਜੀ ਮੈਨੂੰ ਕਾਲ ਕਰ ਦਿਓ ਮੜੀ ਜਦੋਂ ਮੁੰਡਾ ਤੁਰਦਾ ਇੱਥੋਂ।
ਸੱਸ ਨਹੀਂ ਨੱਚਣ ਤੇਰੀਆਂ।
ਕਿਹਦੀਆਂ? ਮੇਰੀਆਂ
ਆਵੇ ਸਾਲਿਆ ਆਵੇ, ਆ ਤੇਰੀ ਸਾਸੀ ਆ।
ਕੁੜੀ ਦਾ ਤਲਾਕ ਹੋਇਆ ਵਾ
ਤੀਆਂ ਦਾ ਆਹ
ਆਵੇ
ਤੇ ਹੋਰ ਉਹ ਇੱਧਰ ਭੋਗ ਪੈਣ ਦਿਆ ਵਾ।
ਤੀਆਂ ਦਾ। ਉਹ ਨਹੀਂ, ਅੱਛਾ ਮੈਂ ਕਹਿੰਦਾ ਨੱਚਣ ਦੀ, ਮੈਂ ਕਹਿੰਦਾ
ਨਹੀਂ ਨਹੀਂ, ਆ ਤੀਆਂ ਦਾ ਮਨਾਇਆ ਨਾ, ਸਾਰੇ ਮਨਾਉਂਦੇ ਸਾਰੇ ਏਰੀਆ 'ਚ।
ਉਧਰ ਵਲੌਗ ਚੱਲਣ ਦਿਆ।
ਸਾਰਾ ਤੀਆਂ ਦਾ
ਚੱਲ ਵਧੀਆ, ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਰਲ ਮਿਲ ਕੇ।
ਰਲ ਮਿਲ ਕੇ ਚਲੋ ਚਲੀਏ।
ਉਹ ਸੀਟ ਨੀਵੀਂ ਕੀਤੀ ਗੋਲੀ ਤੋਂ
ਨਹੀਂ ਏਡੀ ਹੁੰਦੀ ਇਹਦੀ।
ਨਹੀਂ ਹੁੰਦੀ ਆ ਉੱਚੀ।
ਨਹੀਂ ਹੁੰਦੀ ਇਹਦੀ।
ਨਹੀਂ ਹੁੰਦੀ ਗੀ, ਇਹਦਾ ਹੈ ਹੀ ਨਹੀਂ। ਬਹਿ ਚੰਗੀ ਤਰ੍ਹਾਂ, ਤੂੰ ਕੀ ਬੈਠੋ ਪਏ,
ਬੈਠਣ ਨੂੰ ਸਾਲਿਆ ਕਿਤੇ ਚੇਅਰਮੈਨ ਦੀ ਕੁਰਸੀ ਤੇ ਬੈਠਾ।
ਤੂੰ ਚੇਅਰਮੈਨ ਹੀ ਆ ਇੱਥੇ
ਮੌਸਮ ਕਿੱਡਾ ਵਧੀਆ ਹੈਗਾ ਯਾਰ।
ਚੱਲ ਕੁਲਚੇ ਖਾਈਏ ਓਏ।
ਮੈਂ ਦੱਸ ਦੇਣਾ ਯਾਰ ਨੂੰ ਫਿਰ। ਦੋ ਦੋ ਆ ਗਏ ਤੁਹਾਡੇ, ਇੱਕ ਉਹਦੇ ਵਾਲਾ ਤੇ ਇੱਕ ਉਹਦੇ ਵਾਲਾ।
ਹੈ
ਇੱਕ ਲਵਲੀ ਤੇਰੇ ਵਾਲਾ ਤੇ ਇੱਕ ਇਹਨਾਂ ਵਾਲਾ ਬੰਦਾ
ਮੇਰੇ ਵਾਲਾ
ਕੋਈ ਚਿੰਤਾ ਨਹੀਂ।
ਦਿੱਲੀ ਵਾਲਾ, ਦਿੱਲੀ ਵਾਲਾ, ਦਿੱਲੀ ਵਾਲਾ
ਮੈਂ ਕਿਹਾ ਬੇਰ ਸਾਹਿਬ ਲੈ ਜਾਓ ਹਨਾ ਮਾਟੂ ਓਏ। ਦਿੱਲੀ ਵਾਲਾ ਕੀ ਕੀ ਲੈ ਲਈ ਦਿੱਲੀ ਵਾਲਾ?
ਲਵਲੀ ਨੂੰ ਪਤਾ। ਉਹੀ ਸਾਲਿਆ ਜਿਹੜਾ ਥੱਲੇ ਸੀ, ਜਿਹੜੇ ਇੱਕ ਘਰੇ ਲਾਇਆ ਤੇ ਇੱਕ ਉਹਨੂੰ ਦਿੱਤਾ ਸੀ।
ਅੱਛਾ ਅੱਛਾ।
ਉਹ ਤੇ ਨਹੀਂ ਹੈਗੀ ਆ, ਕਦੇ ਵੀ ਜਾਂਦਾ ਚੀਜ਼ ਲੈ ਕੇ ਹੀ ਆਉਂਦਾ, ਭਾਈ ਕੀ ਆਦਤ ਵਾ। ਉੱਥੇ ਦਿੱਲੀ ਚੱਲ ਕੇ ਚੱਪਲਾਂ ਲੈ ਲਈਆਂ ਉੱਥੋਂ।
ਘਰੇ ਲੈ ਆਈਏ।
ਉਹ ਨਹੀਂ, ਉਹ ਗਿਰਾ ਨਹੀਂ ਆਪਾਂ ਸਕੈਨ ਕਰੀਦਾ ਬੰਦਾ, ਉਹ ਗਿਰੇ ਲੈ ਕੇ ਆਇਆ ਤੂੰ।
ਓ ਪਾ ਸਾਲੇ ਦੇ ਦਿਮਾਗ ਚ। ਹਾਂ
ਹਾਂ
ਹਾਂ,
ਗੋਲੀ ਉਤਰ ਗਿਆ ਮਾਟੂ ਓਏ,
ਉਹ ਮੁੰਡੇ ਆ ਗਏ।
ਉਤਰ ਗਿਆ ਉਹ ਤੇ।
ਉਤਰ ਗਿਆ ਨਾ।
ਤੇਰੇ ਵੀ ਹੈਗਾ ਵਾ ਇੱਕ, ਕਿੱਦਣ ਲੈ ਕੇ ਆਈ ਚਾਰ ਕੁ ਲੱਖ।
ਕਹਿੰਦਾ
ਚੇਤਾ ਕਰ ਲਾ,
ਕਿਹੜਾ ਚਾਰ ਲੱਖ ਸਾਲਿਆ।
ਚੇਤਾ ਕਰ ਲਾ ਕਿੱਦਣ ਕਹਿੰਦੇ ਇੱਧਰ ਦੇ ਕੇ ਉਹਨੇ ਕਿੱਧਰ ਕਾ ਕੋ ਪਤਾ ਵਾ।
ਚੀਰੀ ਗੱਲ ਮੈਨੂੰ ਤਾਂ ਆਪ ਨੀ ਸਮਝ ਲੱਗੀ।
ਤੇਰਾ ਇਹ ਵਿੱਚੋਂ ਇੱਕ ਇੱਕ ਕੱਢਿਆ ਸੀ।
ਹਾਂ ਹਾਂ ਸੱਤ ਸਾਲ।
ਆ ਤੇਰੀ ਵੇਖਣੀ ਛੇਤੀ ਲੈ ਦੇ ਕੇ ਆਪਾਂ ਸਾਰੇ ਇੱਕੋ ਜਿਹੇ ਤਾਂ ਫਰਕ ਕੋਈ ਨਹੀਂ।
ਸਿਆ ਗੋਲੀ ਨੂੰ ਪਤਾ ਨਾ, ਮੈਂ ਨਾ ਹੀ ਬੋਲੇ ਨੇ ਕੋਈ ਕੱਟਣਾ ਵਿੱਚੋਂ। ਮੈਂ ਕਿੰਨੀਆਂ ਭੈਲੀਆਂ ਨੀਵੀਆਂ ਭੈਣ ਚ
ਉਹ ਬੜੇ ਚ ਉਹਦਾ ਨੀਵੀਆਂ ਪੈਣੀਆਂ ਜਿਹੜੀਆਂ ਕਿਤੇ ਟਿੱਬੇ ਹੀ
ਹੂੰ ਏਰੀਆ
ਦਾ ਟਿੱਬੇ ਹੁੰਦੇ ਏਦਾਂ।
ਲੱਗਦਾ ਗੁੱਸੇ ਹੋ ਗਿਆ ਮਟੂ ਓਏ, ਵੇਖੀ ਆ ਉਹ ਮੂੰਹ ਤੇ ਵੇ ਉਹਨੇ ਬਣਾ ਕੇ ਬੈਠਾ ਉੱਧਰ। ਬੋਲਣਾ ਨਹੀਂ ਤੇ ਬੋਲੂ
ਵਾਹ ਯਾਰ, ਹਵਾ ਘੱਟ
ਕਿੱਥੇ
ਹਵਾ ਕਰ ਤੇਜ਼, ਹਵਾ ਤੇਜ਼ ਕਰ।
ਉਹਨੂੰ ਪੈਂਟਾਂ ਦਾ ਕਹੀ ਓਏ, ਪੈਂਟਾਂ ਦਾ
ਤੇਜ ਆ
ਬਸ ਐ ਨੂੰ ਕਰ ਦੇ ਸਾਡੇ ਵੱਲ ਪੱਕੇ।
ਆਦਾ ਭਰਾਵਾ ਇਹ ਪੱਕੇ ਬੰਦ ਕਰ ਦਰ ਕਰ ਪੰਜੀ ਕਮੇਟੀ ਅਸੀਂ ਪਿੱਛੇ ਪਸੀਨੋ ਪਸੀਨੀ।
ਬਸ ਆਈ ਆ ਹੁਣ।
ਹੋਰ ਲਾਣਾ ਲੱਗਣ ਡਈ ਹੈ।
ਲੈ
ਇੱਧਰ ਕਰ ਉਹਦੇ ਵੱਲ ਥੋੜੀ ਸੁੱਕੀ ਵੱਲ ਨੂੰ ਕਿਆ ਕਰਨ ਤੈਨੂੰ।
ਤੇ ਤੇਰੇ ਹਾਲ ਸਿੱਧੇ ਕੀਤੇ ਮੈਂ
ਇੰਨਾ ਕੁ ਰਹਿ ਗਿਆ ਵਾ।
ਵੀ ਹਜੇ ਘੰਟੇ ਦਾ ਰਾਹ।
ਆ ਡੋਲੀ ਜੇ ਕਾਹਦਾ ਜਾਨਾ ਪਿੱਛੇ ਆਉਣਗੇ
ਹੁਣ
ਨਹੀਂ ਲੱਗਦਾ ਪਿਛਲੇ ਸਾਲ ਆ ਤੈਨੂੰ ਨੀ
ਹੈ
ਜਦੋਂ ਤੂੰ
ਚੱਲੇ।
ਤੇ ਸਾਲਾ
ਚਲਾਉਂਦਾ ਅਸੀਂ ਵੀ ਦੇਖਦੇ
ਤੂੰ ਇਹ ਮਾਰਾ ਡੋਲਣ ਦਾ, ਤੂੰ ਤਾਂ ਸਪਾਰਾਂ ਨੂੰ ਲੈ ਕੇ ਜਾਂਦਾ।
ਸਹੀ ਸਟੀਅਰਿੰਗ ਕਾ ਤੋਂ ਹਿਲਾਉਂਦਾ ਏ ਐ ਐ ਹਨਾ।
ਇਹਦਾ ਵੀ ਧਿਆਨ ਇਹਦਾ ਵੀ ਧਿਆਨ ਰੱਖੇ, ਹੈਂਡ ਬ੍ਰੇਕ ਚੱਕ ਦਿੰਦਾ ਚੱਲਦੀ ਚ। ਕੱਲ ਚੱਕਦੀ ਗੋਲੀ ਤੇ ਲੱਗਦਾ ਹੈਂਡ ਬ੍ਰੇਕ ਕਾਮਯਾਬ ਆ।
ਯਾਰ ਉਹਦੀ ਗੱਡੀ ਆਸਤ ਨਾਲ ਚਲਾਓ, ਵਿਚਾਰੇ ਦੀ ਭੰਨ ਦੇਣੀ ਤੁਸੀਂ ਸਾਲ ਦੀ ਢੋਇਆ ਨੀ ਕੋਈ ਵੇਖਣ ਦੇ।
ਗੱਡੀ ਅੱਸੀ ਤੇ ਜਾਂਦੀ ਆ ਵੀਰ।
ਆ ਸੁਣ ਲੈ, ਤੇਰੀ ਨਾ ਭੰਨ ਦੇਣੀ
ਨਾ ਵੀ ਲੈ ਲੈ, ਕੀ ਭਾਂ ਤੇਰੀ ਆ।
ਤੇ ਗੱਡੀ।
ਇਹ ਮੋਟ ਵਾਲਾ
ਆ ਵੇ ਜ਼ੂਮ ਕਰਕੇ ਦਿਖਾਤਾ, ਅੱਸੀ ਤੇ ਜਾਂਦੇ ਬਸ।
ਯਾਰ ਕੀ ਇੱਕੀ ਸੌ ਰੁਪਇਆ ਲਿਖੀ ਫਿਰਦਾ ਨਾ ਕਾਪੀ ਦਾ ਕੇ ਪਾੜ ਦੇਣਾ।
ਇਹਨੂੰ ਵੇਖ ਰਿਹਾ ਸਾਲੇ ਨੇ ਪਾ ਕਾਹਦਾ ਦਿੱਤਾ ਵਾ ਪਾਣੀ ਨਾ ਲੱਗ।
ਇਹ ਇੰਨੇ ਨਹੀਂ ਲਿਖੇ ਹੋਣੇ ਯਾਰ, ਉਹਨਾਂ ਨੇ ਲੇਖ ਲੂਖ ਦਿੱਤੇ ਹੋਣੇ ਆ।
ਉਹਨਾਂ ਨੋਟ ਕੀਤੇ ਉਹਨੇ ਆਹ ਪੀ ਗਿਆ ਭਾਈ।
ਹਾਂ, ਆਹ ਕੁਛ ਲੈ ਕੇ ਗਏ ਆ ਸਾਰਿਆਂ ਨੇ, ਕਿਤੇ ਪੀਜੇ ਤੇ ਨਹੀਂ ਪਾਤੇ ਵਿੱਚ।
ਪਾ ਦੇ
ਸਾਲੇ ਨੇ ਵੀ
ਸਾਡੇ ਵਾਲ ਜੋ ਮਰਜ਼ੀ ਪਾ ਦੇ।
ਇਧਰੋਂ ਸੌਖਾ ਲਿਖੀ ਜਾਂਦਾ, ਉਧਰ ਉਹ ਲਿਖੀ ਜਾਂਦਾ, ਮੇਲੇ ਕੇ
ਹਾਂ, ਮੈਂ ਲੈ ਕੇ ਕੋਣ ਸਹੀ ਗੱਲ। ਹਾਂਜੀ ਹਾਂਜੀ ਜਨਾਬ। ਹਾਂ,
ਮੈਂ ਤੂੰ ਬੋਲਦਾ ਹੀ ਨਹੀਂ ਕੁਛ ਵੀ, ਕੋਮਾ 'ਚ ਹੀ ਚੱਲ ਗਿਆ ਵਾ।
ਓਕੇ ਓਕੇ ਵੀਰੇ,
ਮੈਂ ਦੱਸ ਕੀ ਬੋਲਾਂ ਦੱਸ।
ਹੈਂ ਓਏ,
ਨਹੀਂ ਬੋਲਣਾ ਵਿਚਾਰੀ ਵਹੁਟੀ ਨੇ, ਉਹ ਵਿਚਾਰੀ ਵਹੁਟੀ ਨੇ ਕੀ ਬੋਲਣਾ।
ਗੱਲਬਾਤ ਸੁਣਾਵੇ ਕੋਈ।
ਪਿੱਛੇ ਕੰਫਰਟ ਕੰਫਰਟੇਬਲ ਨਹੀਂ ਪਿਆ ਜਾਂਦਾ।
ਸਹੀ ਗੱਲ।
ਮੈਂ ਪਹਿਲਾਂ ਹੀ ਕਿਹਾ ਨਹੀਂ ਪਿਆ ਹੁੰਦਾ।
ਨਹੀਂ ਨਹੀਂ, ਗਲਤ ਗੱਲ ਆ, ਗਲਤ ਗੱਲ ਆ।
ਬਸ ਰਹਿ ਗਿਆ ਰਾਹ ਕਿੰਨਾ ਕੁ ਰਹਿ ਗਿਆ ਵਾ ਹੁਣ।
ਫੋਨ ਆਇਆ ਕਿਹਦਾ ਆਉਂਦੇ?
ਉਹ ਪ੍ਰੀਤ ਦਾ ਹੁੰਦੇ ਲਾਈ ਇਧਰੋਂ, ਮੈਂ ਕੱਟ ਦੇਣੇ
ਕੌਣ ਇਹ ਪ੍ਰੀਤ ਮੈਂ ਭੇਜੋ ਮੈਨੂੰ।
ਚੱਲ ਆ ਇਹਨਾਂ ਨੂੰ
ਨਹੀਂ ਨਹੀਂ, ਮੈਨੂੰ ਨਹੀਂ, ਤੁਸੀਂ
ਤੁਸੀਂ ਸਾਰਿਆਂ ਨੇ ਕੱਪੜੇ ਸੋਣੇ
ਹੈ।
ਮੈਨੂੰ ਭੇਜੋ।
ਮੇਦ ਜ਼ਿਆਦਾ ਇੰਨੇ ਸਮਾਉਣੇ ਆ
ਓਕੇ।
ਤੂੰ ਕਰਨਾ
ਉਦਾਂ ਹੀ
ਓਏ ਉਦਾਂ ਹੀ ਆਇਆ ਗੋਲੀ ਤੈਨੂੰ ਲਾ ਇਹਦੇ ਕੰਮ ਆਵੇ।
ਕੌਣ ਹੈ? ਆਹੋ
ਨਹੀਂ ਸਹੀ ਆ, ਉਹ ਸਿਆਣਾ, ਉਹ ਕਹਿੰਦਾ ਨਹੀਂ ਸੋਣਾ, ਕੋਟ ਪੈਂਟ ਸੋਣਾ ਸੀ ਉਹਨੇ, ਉਹਦਾ ਐ ਦੱਸਿਆ।
ਇਹਨਾਂ ਦੇ ਸੁੱਕੇ ਪੱਲੇ ਸੋਣੇ ਆਪਾਂ।
ਆਹੋ, ਪਤਾ ਨਹੀਂ ਕਿਤਾ ਪਜਾਮੇ ਕੁੜਤੇ ਇਕੱਠੇ ਹੀ ਆਏ।
ਮਾਰੇ ਮਾਰੀ ਕਾਪੀ ਖਲਾਈ ਉੱਥੇ।
ਨਹੀਂ ਸਵਾਲ ਵੀ ਯਾਰ, ਕੋਈ ਚਿੰਤਾ ਨਹੀਂ, ਸਵਾਲ ਵੇ ਕੋਟ ਪੈਂਟ ਸਵਾਉਣਾ ਨੂੰ ਪੁੱਛ।
ਨਹੀਂ ਨਹੀਂ, ਕੋਟ ਪੈਂਟ ਨਹੀਂ, ਕੁੜਤਾ ਪਜਾਮਾ
ਬਸ ਠੀਕ।
ਪ੍ਰੋਗਰਾਮ ਤੇ ਪੂਰੇ ਪੂਰੇ ਜੀ ਸਮਾਓ ਅੱਜ।
ਪਜਾਮੇ
ਇੱਕੋ ਜਿਹਾ ਸਵਾਲੋ ਸਾਰੇ ਲਾਲ ਪੀਲੇ ਜਿਹੜੇ ਸਵਾਉਣੇ।
ਕਿਹੜਾ ਵੱਡਾ ਕਰੂਜ਼ ਹੀ ਕਰੂਜ਼,
ਪਹਿਲਾ ਮਾਡਲ
ਇਹਦਾ ਵੀ ਕੋਈ ਮੁਕਾਬਲਾ ਨਹੀਂ ਹੈ।
ਕਾਤੋਂ
ਬੜੀ ਭੱਜਦੀ ਇਹ ਵੀ ਗੱਡੀ।
ਉਹ ਤਾਂ ਚੱਲੀ ਨਹੀਂ ਇਹ ਗੱਡੀ।
ਚੱਲੀ ਨਹੀਂ, ਬੰਦ ਹੋ ਗਈ। ਚੱਲੀ ਤਾਂ ਬਹੁਤ ਆ, ਜਿੰਨਾ ਕੁ ਹੈਗੀਆਂ ਉਹ ਦਿੰਦੇ ਨਹੀਂ ਹੁਣ।
ਆਹੋ।
ਕੀ ਉਮਰ ਦੋ ਦੋ ਲੱਖ ਰੇਟ ਰਹਿ ਗਿਆ, ਢਾਈ ਲੱਖ ਦਾ।
ਕਰੂਜ਼ ਓਏ ਤਾਂ ਕੰਪਨੀ ਦਾ ਅਠਾਰਾਂ ਲੱਖ ਸਾਰੇ ਸਤਾਰਾਂ ਅਠਾਰਾਂ।
ਤੀਹ ਹੋਇਆ ਸਾਢੇ ਸਤਾਰਾਂ, ਸਵਾ ਸਤਾਰਾਂ ਕਿ ਸਾਢੇ ਸਤਾਰਾਂ।
ਹੂੰ
ਆਪਣੇ ਉਹ ਲੈ ਆਏ ਚਲੰਦੇ ਵਾਲੇ ਇੰਗਲੈਂਡ ਕੇ
ਤੇ ਬਾਕੀ ਵੀ ਉੱਥੇ ਜਾ ਕੇ ਬਣਾਈਏ ਵਲੋਗ।
ਕਾਮਯਾਬ ਹੋ ਦੋ ਹਜ਼ਾਰ ਸਤਾਰਾਂ ਮਾਡਲ ਤੇ ਕਾਮਯਾਬ ਹੋ ਗਈ।
ਬਾਕੀ ਚਲੋ ਬਣਾਉਨੇ ਆ ਵਲੋਗ ਅੱਗੇ ਜਾ ਕੇ,
ਦੋ ਹਜ਼ਾਰ ਸਤਾਰਾਂ ਹੀ
ਤਾਂ ਹੀ
ਤੇ
ਹੋ ਗਿਆ।
ਤੈਨੂੰ ਕਹਿੰਦਾ ਵਾ ਸਤਾਰਾਂ ਚ ਤਾਂ ਬੰਦ ਹੋਈ ਹੈ, ਲਾਸਟ ਤੇ ਜਮਾ ਨਵੰਬਰ ਚ ਹੋ ਗਈ ਬਸ।
ਬਾਕੀ ਕੋਟਕਪੂਰੇ ਜਾ ਕੇ ਤੇ ਸਾਰਾ ਦਿਖਾਉਣੇ ਕਿੱਥੋਂ ਸਵਾਈ ਦੇ। ਲੈ ਵੀ
ਆ ਗਿਆ ਕਿਤੇ
ਬਣ ਚਲੋ ਗਾਂਧੀ ਕੋਈ ਟ੍ਰਾਇਲ ਮਰਾ ਲੈਣੀ ਜਿੱਤੇ ਚਲੋ।
ਤੋਰ ਕਰਦੀ ਕਿ ਪੈਂਚਰ ਨਾ ਹੁੰਦੇ।
ਤੇ ਗੱਡੀ ਉੱਥੇ ਹੀ ਲੈ ਜਾਈਏ ਨਾ, ਉੱਥੇ ਲਾ ਦਾਂਗੇ।
ਤੇ ਅੱਗੇ ਵੀ ਉੱਥੇ ਲੈ ਗਏ ਉਦੋਂ।
ਹਾਂ, ਜਾਣ ਦੇ ਉੱਥੇ। ਨਹੀਂ, ਵੱਡੀ ਗੱਡੀ ਦਾ ਪਤਾ ਨਹੀਂ ਕੀ ਕਰਨਾ।
ਆਹ ਲੈ ਜਾ ਉੱਥੇ।
ਆਪੀ ਉਹਨਾਂ ਨੂੰ ਕਹਿਣਾ ਲਾ ਤੂੰ ਆਪਣੇ ਹਿਸਾਬ ਨਾਲ ਕਿੱਥੇ ਮਰਜ਼ੀ ਨੂੰ।
ਦੁਕਾਨ ਦੇ ਅੱਗੇ ਲੱਗ ਜਾਣੀ।
ਅੱਜ ਉਦਾਂ ਹੀ ਖਾਲੀ ਆ।
ਹੂੰ, ਔਰ ਸਾਰੀ ਸ਼ੋਪਿੰਗ ਆਪਾਂ ਹੀ ਕਰਨੀ ਹੈ, ਤਾਂ ਕਰਕੇ ਖਾਲੀ ਕਰਤਾ ਬਾਜ਼ਾਰ।
ਅੱਜ ਫੀਲਿੰਗ ਚ ਹੀ ਆਇਆ ਵਾ।
ਪਿੱਛੇ ਤੜਕੇ ਜੇ ਨਾ ਵੀ ਥੱਲੇ ਹੋ ਕੇ ਭੈਣ ਛੱਤ ਲੱਗਦੀ।
ਪਰ ਚੱਪਲਾਂ ਸਹੀ ਆ, ਤੂੰ ਇਦਾਂ ਦੀਆਂ ਭੈਣ ਪਾ ਕੇ ਆ ਜਾਂਦੀਆਂ ਬੂਟਾਂ ਨਾਲ।
ਮੈਂ ਪੱਕੀ ਚੱਪਲ ਪਾਉਂਦਾ।
ਪੋਨਾ ਜਾਲੀ ਆ ਨਾ।
ਰੈੱਡ ਓਰੀਜਨਲ ਪਾਈ ਆ, ਚੈੱਕ ਕਰ ਮੜੀ।
ਭਰਾਵਾ, ਅਸੀਂ ਦੋਵੇਂ ਲੈ ਕੇ ਆਏ ਆ, ਤੂੰ
ਹਾਂ, ਅੱਠ ਸੌ ਕੁਛ ਰੁਪਏ ਦੀ ਆ।
ਕਿਹੜੀ?
ਦੋ ਹਜ਼ਾਰ ਦੀ ਕਹਿ, ਲੈਸ ਹੋ ਗਈ, ਛੇ ਸੌ ਦੀ ਲੱਗੀ ਸਾਲਾ ਸ਼ਦਾਈ।
ਆਹੋ ਸੱਚ, ਲੈਸ ਕਰਾਈ ਸੱਚ ਇਹਨੇ ਆਪਣੇ ਤਾਏ ਦੇ ਮੁੰਡੇ ਕੋਲੋਂ ਤੇ ਭੂਆ ਦਾ ਏ।
ਹਾਂ, ਉਹ ਬੰਪਰ ਨਾ ਛਿਲਦੀ।
ਹਾਂਜੀ ਭਾਜੀ।
ਵੀਰ ਜੀ, ਅੱਖਾਂ ਮੀਟ ਕੇ ਗੱਡੀ ਲਾ
ਤਾਏ ਦਾ ਮੁੰਡਾ ਕਿ ਭੂਆ ਦਾ ਏ?
ਇਹ ਪਹਿਲਾਂ ਪਸੰਦ ਕਰ ਲਓ, ਫਿਰ ਪੁੱਛ ਲੈਣੇ।
ਦਈਦੀ ਆ।
ਹੁਣ ਚੱਲਦੇ ਆ ਤੁਹਾਡੇ ਬੰਦੇ ਇੱਥੇ ਆ।
ਐਮਸੀ ਚੱਕਦੇ, ਐਮਸੀ ਐਮਸੀ ਥੱਲੋਂ ਥੱਲੋਂ ਐਮਸੀ ਚੱਕਦੇ ਵੱਡੀ।
ਇਹਨਾਂ ਨੂੰ ਫੋਨ ਕਰਦਾ
ਸਾਰੇ ਹਾਜ਼ਰ ਆ ਵੀ ਬਸ।
ਆ ਖੜੀ ਆ, ਚੱਕ
ਫਿਰ ਆਹ ਚਲਾ ਦੋ ਉਸਤਾਦ।
ਛੱਡ ਦੇ ਲਾਈਟਾਂ ਦਾ
ਓ ਯਾਰ, ਆ ਛੱਡ ਏਡੀ ਧੱਕਾ ਜਿਹਾ ਵੱਜਦੀ।
ਰਹਿ ਦੇ ਨਾ
ਕਿੱਥੇ ਆ ਕਹਿੰਦਾ?
ਆ ਗਿਆ ਦੱਸ।
ਮੇਰੀਆਂ ਪੈਂਟਾਂ ਦਿਖਾਈਆਂ।
ਚਲੋ ਸਵਾ ਸੁੱਖ।
ਪੈਂਟਾਂ ਤੋਂ ਭਾਜੀ ਸਟਾਰਟ ਕਰੋ ਪਹਿਲਾਂ।
ਜੀ ਖੜੀ ਆ ਯਾਰ, ਲੈ ਖੜੀ ਆ।
ਆ
ਮੇਰੀ ਗੱਲ ਸੁਣੀ, ਪੈਂਟ ਉਹ ਦੇਈ ਕਿਤੇ ਰੰਗ ਨਾ ਲੱਥੇ।
ਆ ਵੇ।
ਆ ਦੇ
ਜਿਹੜੀ ਮੈਂ ਪਾਈ ਆ ਵਾਲੇ ਚ
ਆ ਜਿੱਦਾਂ ਦੀ ਮੈਂ
ਕੱਪੜੇ ਚ।
ਇੱਕ ਜੀਨ ਦੀ ਪੈਂਟ ਸੋਹਣੀ।
ਮੈਂ ਵੀ ਕੱਲੀਆਂ ਪੈਂਟਾਂ ਹੀ ਸਵਾਉਣੀਆਂ।
ਤੁਸੀਂ ਉਹ ਨਹੀਂ ਆਉਣਾ ਜਦੋਂ ਇਹਨਾਂ ਲੈ ਲਏ।
ਨਹੀਂ ਨਹੀਂ,
ਆਹ ਤਾਂ ਅੱਗੇ ਵੀ ਹੈਗਾ ਸਾਡੇ ਕੋਲ।
ਇਹ ਹੈਗਾ ਕੀ ਚੀਜ਼ ਹੈ ਵੀ ਆਣਾ।
ਨਵੇਂ ਕਲਰ ਆਏ ਇਹਨਾਂ ਵਿੱਚ ਜਾਂ ਨਹੀਂ?
ਆ ਵੀ ਹੈਗਾ ਵਾ।
ਸਾਰੇ ਸਾਰੇ ਯਾਰ ਨਵੇਂ ਕਲਰ ਆਏ ਆ।
ਨਹੀਂ, ਆ ਤਾਂ ਹੈਗੀ ਆ।
ਖੋਲੀ ਵੀ
ਆਹ ਤਾਂ ਮੈਂ ਤੁਹਾਡੇ ਤੰਬੂ ਤੇ ਜਾਣਾ। ਆਇਆ ਨਹੀਂ ਨਾ।
ਜਲਦੀ ਪਾਣੀ ਪਿਓ ਇੱਧਰ।
ਠੰਡਾ ਮੰਗਾ ਲਓ।
ਆ ਬਲੈਕ ਨਾ ਮੋਟੂ ਤੂੰ ਪਾਇਆ ਉਹ ਆ।
ਓ
ਆਹੋ ਸਹੀ ਹੈ, ਬਲੈਕ ਰਾਹ ਵਾਲਾ ਵਾ, ਤਿਲਕਣਾ ਆ ਨਾ।
ਨਹੀਂ, ਹਾਰਡ।
ਲੱਗ ਗਿਆ ਸੀ,
ਨਹੀਂ, ਹਾਰਟ ਨਹੀਂ।
ਓ ਠੰਡਾ ਮੰਗਾ
ਲੱਗ ਗਿਆ ਸੀ।
ਉਹ ਇਹ ਵਾਲਾ ਨਹੀਂ, ਉਹ ਪੈਂਟ ਨਹੀਂ ਪਾ ਕੇ ਆਇਆ ਮੈਂ।
ਲਓ। ਇਹਦਾ ਨਾਂ ਰਾਜੇ।
ਹਾਂਜੀ ਹਾਂਜੀ।
ਠੰਡਾ ਮੰਗਾ ਲਓ ਭੈਣ ਚੋ।
ਹੈਲੋ, ਹਾਂਜੀ ਹਾਂਜੀ ਜੀ।
ਕਿੰਨਾ ਬਣਾ ਇਹ ਹਾਰਡ ਵਾਲਾ ਵਾ।
ਇਹ ਨਹੀਂ ਹਾਰਟ ਵਾਲਾ ਨੀ ਲੈਣਾ।
ਅੰਦਰਲੀ ਸਾਈਡ ਆ।
ਬਸ ਵੀਰ, ਦੱਸ ਕਿਹੜਾ ਕਲਰ ਕਿਹੜਾ ਹੋਇਆ ਉਹ ਕਦਵਾ ਲਈ।
ਓਏ, ਆਹ ਤੇ ਆਪਣੇ ਘਰੇ ਦਰੀਆਂ ਨਹੀਂ ਹੁੰਦੀਆਂ ਹੁੰਦੀਆਂ ਪਹਿਲਾਂ ਘਰਾਂ 'ਚ ਸਾਰਾ ਇਹੋ ਜਿਹੀਆਂ
ਠੀਕ ਆ,
ਉਹ ਹੋਈ ਉਹ ਹੋਈ।
ਹਨਾ ਹੁੰਦੀਆਂ ਹੀ ਨਹੀਂ ਤੂੰ ਕਿੱਦਾਂ ਤਾਂ ਹੁੰਦੀਆਂ ਹੁੰਦੀਆਂ ਨਾ, ਚੇਤਾ ਨਹੀਂ ਤੈਨੂੰ? ਥੱਲੇ ਵਿਛਾਈ ਦੀਆਂ ਘਰੇ ਜਦੋਂ ਮੰਜੇ ਤੇ।
ਪਤਾ ਮੈਨੂੰ।
ਇਹ ਦਰੀਆਂ ਤੇ ਰਹੇ ਨਾ ਜੋ।
ਆਹ ਉੱਪਰ ਲੈਂਦਾ ਹੁੰਦਾ ਇੱਥੇ।
ਆਹ ਕਲਰ ਦਾ ਨਹੀਂ ਆ।
ਆਹ ਸਹੀ ਆ।
ਅੱਜ ਇੱਥੇ ਧਰਨਾ ਲਾਇਆ ਵਾ ਚੌਂਕ ਦੇ।
ਬੰਨਾ ਕਿਹੜਾ ਤਾਂ ਸਹੀ ਆ? ਬੰਨਾ ਤੇ ਆ ਸਹੀ ਆ।
ਹੂੰ
ਨਵੇਂ ਕਲਰ।
ਆਹ ਜਿਹੜਾ ਪੈਣਾ ਕਿਹੜਾ ਵਾ ਤੇ ਆ
ਮਰਜ਼ੀ ਹੈ, ਕਿਹੜਾ ਮਰਜ਼ੀ ਸਵਾਲ ਆ ਤੂੰ।
ਇਹਦਾ ਆ ਤੇ ਖੋਲ ਖੋਲ ਏਦਾਂ ਕਰੀ ਜਾਂਦਾ ਬਾਈ।
ਮੇਰੀ ਗੱਲ ਸੁਣੀ ਰਾਜੇ, ਅ, ਇੱਕ ਬਲੂ ਵਧੀਆ ਦਿਖਾ ਦੇ, ਇੱਕ ਫਿੱਕਾ ਦਿਖਾ ਦੇ। ਬਲੂ ਚ? ਹਾਂ, ਬਲੂ ਚ ਤੇ ਇੱਕ ਬਲ- ਉਹ ਬਿਲਕੁਲ ਲਾਈਟ ਜਿਹਾ ਦਿਖਾ ਦੇ।
ਬਾਕੀ ਦਾ ਰੰਗ ਨਾ ਰਾਜ ਉੱਠੇ, ਪਤਾ ਗੱਲ ਕੀ, ਇਹ ਤਾਂ ਸਿਵੀ ਪਈ ਆਪਣੇ ਨਾ ਇਦਾਂ ਦੀ
ਇਹ ਕਢਾ ਲਾ ਸੁੱਕੇ ਇੱਕ ਹੋ ਜਾ ਨਹੀਂ। ਹਾਂ ਸਵਾਈ ਆ। ਕਾਟਨ ਦੀ ਨਹੀਂ ਸੀਂਦੇ?
ਸੀਂਦੇ।
ਬਲੈਕ ਚ ਕਿੰਨੇ ਆ?
ਕੱਪੜਾ ਇਦਾਂ ਦਾ, ਉਹ ਹਿੱਲਣਾ ਹੀ ਨਹੀਂ।
ਦਿਖਾਈ ਉਹ ਕਾਟਨ ਦਾ ਸੋਨਾ ਮੈਂ ਬਲੈਕ।
ਬਲੂ ਆ ਬਣਾ ਲਓ।
ਬਲੈਕ ਨਹੀਂ ਪਤਾ ਉੱਠ ਜਾਣੇ। ਕਾਟਨ ਦੇ ਲਾ ਤੂੰ ਵੀ ਸੁੱਖੇ ਇੱਕ ਨਹੀਂ ਪਾਉਣਾ।
ਪਿੰਕ ਸਵਾਲਾ, ਪਿੰਕ।
ਹੈਪੀ, ਉਹਦੀ ਲਾਈਟਾਂ ਬੰਦ ਕਰਕੇ ਇਧਰ ਲਾਈਟਾਂ ਚਲਾ।
ਮੈਂ ਤਾਂ ਕਾਟਨ ਦੇ ਸਵਾਉਣੀ ਆ। ਮੈਂ ਕਿੰਨੀਆਂ ਜੇਬੀ ਚ
ਡਿੱਗੀ ਜਾਂਦਾ ਉੱਤੇ ਨੂੰ।
ਇੱਕ ਤੇ ਦੋ ਪੈਂਟਾਂ ਦੇ ਦੀਆਂ ਆਣੀਆਂ, ਟੁੱਟਿਆਂ ਦੀਆਂ ਦੋ ਸ਼ਰਟਾਂ ਆਣੀਆਂ। ਸਹੀ ਆ, ਚਾਰ ਚੀਜ਼ਾਂ ਚਾਹੀਦੀਆਂ ਆਪਾਂ ਨੂੰ।
ਜਾ ਪੁੱਤ, ਸੁੱਖ ਹੋਣ ਵਾਸਤੇ ਟਿੱਕੀਆਂ ਟੁੱਕੀਆਂ ਲੱਗ ਗਿਆ।
ਮੇਰੀ ਗੱਲ ਸੁਣ, ਆਹ ਚੀਜ਼ ਕਿਹੜੀ ਪਾਈ ਆ?
ਐਉਂ ਕਰ, ਪੰਜ ਫੜ ਲੈ ਟਿੱਕੀਆਂ।
ਵਧੀਆ ਵਧੀਆ ਵੀ, ਠੀਕ ਠਾਕ ਜੇ।
ਵਧੀਆ ਚੱਲਦਾ ਪਿਆ।
ਹੋਰ ਚੱਲੀ ਜਾਂਦਾ।
ਜਿਵੇਂ ਰਾਜਾ ਕਹਿੰਦਾ ਉਵੇਂ ਕਰਦੇ।
ਚੱਲਦਾ ਨਹੀਂ ਇਸ।
ਉਹ ਤਾਂ ਬੰਦ ਕਰੀ ਜਾਂਦਾ, ਛੱਡੀ ਜਾਂਦਾ ਘਰ ਦਾ।
ਆਹੋ, ਦੱਸ ਕੇਰਾ। ਇੱਕ ਤਾਂ ਆਹ ਹੋ ਗਿਆ।
ਕਰਤਾਰ ਸਿੰਘ ਸੰਧਵਾਂ ਦੀ ਰੱਜ ਕੇ ਬੇਇੱਜ਼ਤੀ ਕਰੀ। ਆ ਵੇਖਿਆ ਨਾ ਆਪਣੇ ਚੌਂਕ ਦੇ
ਇੱਕ ਆਹ ਕੱਢ ਲਾ ਸੁੱਕ, ਆਹ ਸੋਹਣਾ ਨਾ।
ਸੋਹਣਾ ਵੀ ਕਲਰ।
ਇੱਕ ਆਹ ਕੱਢ।
ਉਸਤਾਦ ਜੀ, ਆ ਕੱਟੀ ਜਾਇਓ, ਮੈਂ ਤੁਹਾਨੂੰ ਦੱਸੀ ਜਾਨਾ।
ਹਾਂਜੀ ਹਾਂਜੀ ਮਹਾਰਾਜ, ਦੱਸ ਦਿਓ ਤੁਸੀਂ।
ਇੱਕ ਆਹ ਕੱਟ ਦੇ,
ਓਕੇ ਸਰ।
ਬੰਦ ਕੀਤਾ ਹੋਇਆ।
ਇਹ ਕਾ ਕਰ ਦਿੰਦੇ
ਇੱਕ ਆਹ ਕੱਟਣਾ ਵੇ। ਆਲਾ ਹੈ ਨਹੀਂ ਇਹਨਾਂ ਤੇ ਕੋਲ, ਮੋਟਾ ਵਾ ਕੱਪੜਾ ਇਹ ਵਾਲਾ।
ਇੱਧਰ ਹੀ ਉਧਰ ਲੈ ਚੱਲ। ਹੋਰ ਜਣ ਹੋਰ ਕਿਹੜੀ ਆਹ?
ਇੱਕ ਆ
ਇੱਕ ਆਹ
ਠੀਕ ਹੈ ਜੀ।
ਇੱਕ ਆ ਵੀ ਕੱਟ ਆ।
ਆਲਾ ਫਤਿਹ ਨੂੰ ਫੜਾ ਦੇ ਚੱਲੀ
ਆ ਆ ਕਿਹੜਾ ਕਲਰ ਆ?
ਨੇਵੀ ਆ ਉਹਦਾ ਇਹ ਵੀ।
ਜਾਣ ਹੋਰ।
ਇਹ ਰਹਿਣ ਦੇ, ਪਲੇਨ ਜਿਹਾ ਲੱਗਣਾ ਤੇਰੇ ਪਾਇਆ ਕੋਟ ਨਾਲ
ਰਮਣ ਬਾਬਾ ਕਹਿੰਦਾ ਇਹ ਤਾਂ ਐਮਐਲਏ ਦੇ
ਮੈਂ ਸਾਰਿਆਂ ਨੂੰ ਧਾਗਾ ਕਰਾਉਣਾ ਵਾ।
ਤੇ ਪਾਲਾ ਜਿਹੜੀ ਤੂੰ ਪਾਉਣੀ ਪਾਲਾ।
ਕਾਲ ਨਹੀਂ ਸੀ, ਇਹਨੂੰ ਚੱਕ ਕੇ ਸਪੀਕਰ ਬਣਾਤਾ। ਕਹਿੰਦਾ ਹੁਣ ਅਸੀਂ ਆਪ ਪਛਤਾਉਣੇ, ਅਸੀਂ ਇਹ ਬੰਦੇ ਨੂੰ ਵੋਟਾਂ ਪਾਈ।
ਠੰਡਾ।
ਠੰਡਾ ਬਾਈ, ਇੱਕ ਠੰਡਾ ਹੀ ਮੰਗਾਓ। ਬਲੈਕ ਦਾ ਕਿਹੜੀ ਕਰਨੀ ਹੈ? ਇੱਕ ਤਿੰਨ ਤਰ੍ਹਾਂ ਕੱਪੜਾ ਹੁੰਦਾ ਬਲੈਕ। ਨਹੀਂ ਨਹੀਂ, ਬਲੈਕ ਨਹੀਂ ਕਰੋ, ਇਹਦਾ
ਸੁੱਖੇ ਆ ਵੀ ਸਹੀ ਲੱਗਦਾ, ਚੈੱਕ ਕਰ।
ਸੁੱਕੇ
ਦਵਾਈ ਦਵਾਈ ਲੈ ਲਾ।
ਫੜ ਲਾ ਸੁੱਕਾ।
ਹੈਂ, ਕਰੋਸਿਨ ਮੰਗਾ ਲਾ ਜਾਂ ਉਹ ਉਹ ਨਹੀਂ ਨਹੀਂ, ਉਹ ਆਪਣੇ ਉਹ ਕਿਹੜੀ ਕਹਿੰਦੇ ਹੁੰਦੇ ਆ, ਪੀਲੇ ਜਿਹੇ ਪੱਤੇ ਵਾਲੀ ਗੋਲੀ।
ਕਾਮਨ
ਟੈਨਸ਼ਨ ਦੇ ਦੇ, ਟੈਨਸ਼ਨ
ਨਾ, ਮੈਂ ਤਾਂ ਨਹੀਂ ਦੇਣੀ।
ਸਾਰਿਆਂ ਨੂੰ ਪਿਆ ਦੇ ਅਰਮਾਨ ਉਹਨੂੰ ਸਾਰਿਆਂ ਨੂੰ ਪਿਆ ਦੇ। ਉਹ ਕਿਹੜੀ ਗੋਲੀ ਆਪਣੇ ਪੀਲੇ ਪੱਤੇ ਵਾਲੀ ਕਿਹੜੀ ਹੁੰਦੀ ਹੈ?
ਕੋਮਨ ਕੋਮਨ ਕੋਮਨ
ਉਹ ਉਹ ਲੈ ਕੇ ਵੇਖ। ਹਾਂ ਹਾਂ, ਕਾਮਨ। ਉਹ ਵੇਖੀ, ਉਹਦੇ ਚ ਪਈ ਹੈ।
ਰਮਾਨ ਰਾਜੇ ਤੂੰ ਪੀ ਲਿਆ?
ਉਹ ਲੈ, ਉਹਦੇ ਨਾਲ ਫਰਕ ਪੈ ਜਾਣਾ।
ਬਰਬਰੀ ਵਾਲੇ ਚੈੱਕ ਕਰ
ਉਹਦੇ ਉੱਤੋਂ ਦੀ ਚਾਹ ਪੀ ਲੈ,
ਛੋਟੇ ਵੱਡੇ ਸਾਰੇ ਕੱਢ।
ਬਰਬਰੀ ਵਾਲੇ ਕੱਢ ਯਾਰ।
ਹਾਂ, ਉਹਦੇ ਨਾਲ ਫਰਕ ਪੈ ਜਾਊਗਾ। ਇਉਂ ਮੈਨੂੰ ਪਤਾ ਉਹ ਸਰੀਰ ਦਾ ਟੁੱਟ
ਇਹ ਕਾ ਪਿਆ ਇੱਧਰ ਇੱਧਰ ਇੱਧਰ
ਆਇਆ ਯਾਰ ਇੱਧਰ।
ਇਹਦੇ ਨਾਲ ਕਾਹਦਾ
ਲਾਸਟ ਵਾਲਾ ਇੱਕ ਹੀ ਬਈ ਲਾਸਟ ਹੈ ਨੂੰ ਦੇ ਦੀ ਉਹ ਮੈਂ। ਹਾਂ, ਉਧਰ ਵੀ ਪਿਆ, ਇਹ ਚ ਵੀ ਲਾਸਟ ਵਾਲਾ, ਲਾਸਟ ਵਾਲਾ।
ਉਹ ਬੰਨੀ ਨਹੀਂ ਉਹ।
ਇਹ ਪੱਤਾ ਫੜ ਲੈ।
ਨਹੀਂ ਨਹੀਂ, ਆਹ ਵਾਲੀ ਥੱਲੇ
ਆ ਇਹਨਾਂ ਵਾਸਤੇ ਅਰਮਾਨ ਤੇ ਫਤਿਹ ਦੇ, ਇਹਨਾਂ ਵਾਸਤੇ, ਸਾਰਿਆਂ ਵਾਸਤੇ ਫੜ।
ਆ ਵੀ ਸੋਹਣਾ ਨਾ ਸੁੱਖੇ ਹੈ।
ਉਤਲੀ ਉਤਲੀ ਵੱਡਾ ਥਾਣ।
ਤੂੰ ਐਂ ਕਰੀ ਨਾ,
ਹਾਂ,
ਹੂੰ ਕਟਾਉਣਾ ਏ।
ਪੱਤਾ ਫੜਨੇ ਫਿਰ ਲੋੜ ਤਾਂ ਪੈਂਦੀ ਰਹਿੰਦੀ, ਪੱਤਾ ਫੜ ਲਾ।
ਇੱਕ ਉਹ ਪਹਿਲੇ ਨੰਬਰ ਤੇ ਪਈ
ਆ ਵੀ ਸੋਹਣਾ।
ਸਹੀ ਪਊਗਾ ਨਾ ਚਾਹ ਦਾ?
ਬਲੂ ਵਾਲੀ।
ਇਹ ਕਹਿਣਾ
ਹਾਂ ਹਾਂ, ਬਹੁਤ ਸੋਹਣਾ ਚੱਕ, ਜੀਨ ਜੂਨ ਹਰੇਕ ਨਾਲ ਚੱਲਣਾ ਹੈ।
ਇੱਕ ਘੱਟ ਦੀ ਇਹ ਵਿੱਚੋਂ ਸਹੀ ਹੈ, ਦੱਸ।
ਇਹ ਕਿਹਦੀ ਹਾਈਟ ਦੀ ਕੱਟਣੀ ਹੈ?
ਹੈ ਸੁੱਖੇ ਦੀ।
ਆ ਫਤਿਹ, ਆ ਸਾਰਾ ਐਮਪੀ ਕਰੀਏ ਆਪਣਾ ਵਾਈਟ ਵਾਲਾ।
ਇਹ ਉਹ ਲਿਆ ਯਾਰ, ਉਹ ਕਿਹੜੀ ਕਹਿੰਦਾ।
ਉਹ ਵੀ ਸੋਹਣਾ ਜਿਹੜਾ ਹੱਥ ਫੜਿਆ
ਹਾਂ,
ਹੂੰ
ਹਨਾ ਲਵਲੀ?
ਬਲੂ ਬਹੁਤ ਸੋਹਣੀ ਬਣਦੀ ਉਹਦੀ ਸ਼ਰਟ।
ਮੈਂ ਸੌ ਨਾਲ ਪਾ ਬਲੂ ਦੇ ਬਲੂ ਸ਼ਰਟ ਕੌਣ ਪਾਉਣਾ?
ਆਹੋ।
ਥੱਲੇ ਜਿਹੜਾ ਪਿਆ, ਥੱਲੇ ਵਾਲਾ ਕੱਢੀ ਪਰਪਲ ਵਾਲਾ।
ਮੇਰੇ ਕਿੰਨਾ ਲੱਗੂ ਕੱਪੜਾ ਜੇ ਕਟਾਉਣਾ ਹੋਵੇ?
ਲੈ ਵੀ ਕੁੜਤੇ ਪਜਾਮੇ ਸਵਾ ਲਈ ਮੁੰਡਿਆਂ ਨੇ।
ਤੇ ਸਾਡੇ ਇੱਕ ਚੌਦਾਂ ਸੌ ਦਾ ਬਣਨਾ, ਇੱਕ ਸਾਢੇ ਪੰਦਰਾਂ ਸੌ ਦਾ।
ਮੇਰੇ ਯਾਰ ਚਾਹੀਦੇ ਹੁੰਦੇ ਕਿੰਨਾ ਲੱਗਦਾ ਜੀਨ ਪਾਉਣ ਵਾਲਾ? ਆਹ ਵਾਲਾ ਕੱਟ ਦੋ।
ਦੋ ਦੋ ਕਰ ਦਈਏ।
ਆਹ ਕੱਟ ਦੇ। ਨਹੀਂ ਨਹੀਂ, ਇੱਕ ਹੀ ਕਰਨਾ, ਇੱਕ ਬਿਲਕੁਲ ਪਲੇਨ ਚੀਜ਼ ਚੋਂ ਪਠਾਨੀ ਚ ਪਾਉਣਾ।
ਤੁਸੀਂ ਐ ਕਰੋ, ਪਠਾਨੀ ਆ ਬਣਾ ਲਓ ਤੇ ਪਲੇਨ ਦੂਜਾ ਬਣਾ।
ਪਠਾਨੀ ਦੂਜਾ ਦੇ ਵਿੱਚ ਭੰਨ ਨਹੀਂ ਪੈਂਦਾ, ਜੇ ਡਾਇਰੈਕਟ ਲੱਗਣਾ ਰਹਿੰਦਾ ਕੱਪੜਾ।
ਪਠਾਨੀ ਦੂਜਾ ਪਾਉਣਾ ਵਾ। ਹਾਂ,
ਆ ਐ ਕਰ, ਆ ਸਾਢੇ ਤਿੰਨ, ਉਹ ਸਾਢੇ ਤਿੰਨ ਅੱਸੀ।
ਉਹ ਕਾਹਤੋਂ ਕੱਟਣਾ ਵਾ?
ਉਹ ਯਾਰ ਕੀ ਕਰੀ ਜਾਂਦਾ ਯਾਰ ਤੂੰ ਯਾਰ?
ਉਹ ਥੋੜਾ ਕੱਟਣਾ ਭਾਜੀ, ਇੱਕੋ ਹੀ।
ਆ ਦੋ ਕੱਟਣੇ ਆ, ਦੋ ਕੱਟਣੇ ਨਾ। ਇਹ ਤੁਹਾਡੇ ਕੱਟਣਾ ਕੱਲਾ, ਵੀਰੇ ਦਾ ਨਹੀਂ ਕੱਟਣਾ।
ਹਾਂ ਹਾਂ ਹਾਂ, ਤੂੰ ਕੱਟਣਾ ਲਵਲੀ ਇਹ?
ਨਹੀਂ ਨਹੀਂ ਨਹੀਂ, ਇਹ ਬਾਅਦ ਦੇਖ ਲੈਂਦਾ।
ਮੈਂ ਦੇਖਦਾ ਬਾਅਦ ਚ ਕੱਪੜਾ। ਇੱਕ ਇੱਕ ਕੱਟ, ਇੱਕ ਕੱਟੋ ਪਹਿਲਾਂ। ਇੱਕ ਇਹਨੂੰ ਉਹਦੇ ਕਾਜ ਦਾ ਪਠਾਨ ਚ ਨਹੀਂ ਖੜਦੇ ਚ ਭੰਨ ਪੈਂਦਾ ਇੱਧਰ।
ਲੈ ਵੀ ਕੱਪੜੇ ਲੈ ਲੈ, ਸਾਰਾ A one ਹੋ ਗਿਆ ਕੰਮ ਤੇ ਹੁਣ ਆਪਾਂ ਚੱਲੇ ਦਰਜੀ ਕੋਲ।
ਉਹ ਰਹਿਣ ਦੇ ਵਾਕਈ, ਉਹ ਭਾਜੀ ਨਾ ਕਰਾਂਗਾ। ਇਹਨੂੰ ਪਸੀਨਾ ਕਾਹਤੋਂ ਆਉਣਾ ਫਿਰ?
ਇਹ ਉਦਾਂ ਹੀ ਜਾਂਦਾ ਵਾ। ਉਹ ਪੁੱਛਿਆ ਘਰ ਕਿੱਥੇ ਆ ਉਹਦਾ?
ਉਹ ਵੀ ਛੱਡਣ ਪਿਉਣ ਲੱਗੇ।